ਕਿਤਾਬ bipran ki reet ton sac da marg ਭਾਗ ਦਸਵਾਂ ਊੜਾ, ਲੇਖਕ ਸਰਦਾਰ ਗੁਰਬਖਸ਼ ਸਿੰਘ kalaafghana। ਸੱਤਵੇਂ ਭਾਗ ਦੇ ਵਿੱਚ ਸੁਣੋ ਰਾਮਾਇਣ ਗਾਥਾ ਦੇ ਆਧਾਰ ਤੇ ਵਿਚਾਰ ਗੋਚਰਾ ਬੜਾ ਜ਼ਰੂਰੀ ਪੱਖ, ਸਤਿਗੁਰੂ ਨਾਨਕ ਸਾਹਿਬ ਜੀ ਦੇ ਵਡੇਰੇ ਬੇਦੀਆਂ ਦੀ ਦੁਰਦਸ਼ਾ ਅਤੇ ਤੀਸਰੇ ਪੰਥ ਦੇ ਸਿਰਜਣਹਾਰ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਸਚਾਈ ਸਿਰ ਚੜ੍ਹ ਬੋਲੀ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸਿੱਧ ਵਿਦਵਾਨ ਕਵੀ ਗੋਸਵਾਮੀ ਤੁਲਸੀਦਾਸ ਕਥਿਤ ਵਿਸ਼ਨੂੰ ਭਗਵਾਨ ਦੇ ਕਈ ਅਵਤਾਰਾਂ ਵਿੱਚੋਂ ਕੇਵਲ ਅਤੇ ਕੇਵਲ ਕਥਿਤ ਅਵਤਾਰ ਸ੍ਰੀ ਰਾਮ ਜੀ ਨੂੰ ਹੀ ਪਾਰਬ੍ਰਹਮ ਪਰਮੇਸ਼ਰ ਮੰਨਦਾ ਸੀ ਅਤੇ ਉਸੇ ਦਾ ਅਨੰਨ ਭਗਤ ਸੀ। ਉਸ ਨੇ ਸ੍ਰੀ ਰਾਮਚਰਿਤ ਮਾਨਸ ਸ੍ਰੀ ਤੁਲਸੀ ਰਾਮਾਇਣ ਗ੍ਰੰਥ ਲਿਖਿਆ ਹੈ। ਪਿੱਛੇ ਜਿਹੇ ਟੀਵੀ ਤੇ ਵਿਖਾਈ ਗਈ ਰਾਮਾਇਣ ਵਿੱਚ ਬਹੁਤੇ ਦ੍ਰਿਸ਼ ਉਸੇ ਗ੍ਰੰਥ ਤੇ ਫਿਲਮਾਏ ਗਏ ਹਨ। ਰਾਮਾਇਣ ਕਥਾ ਦਾ ਲਿਖਾਰੀ ਗੋਸਵਾਮੀ ਤੁਲਸੀਦਾਸ ਜੀ ਸੰਨ ਚੌਦਾਂ ਸੌ ਸਤਾਨਵੇਂ ਸੰਮਤ ਪੰਦਰਾਂ ਸੌ ਚੁਰੰਜਾ ਵਿੱਚ ਯੂਪੀ ਉੱਤਰ ਪ੍ਰਦੇਸ਼ ਵਿਚਲੇ ਪ੍ਰਯਾਗਰਾਜ ਦੇ ਕੋਲ ਬਾਂਦਾ ਜ਼ਿਲ੍ਹੇ ਦੇ ਰਾਮਪੁਰ ਨਾਮੀ ਪਿੰਡ ਵਿੱਚ ਪੈਦਾ ਹੋਏ ਸਨ। ਭਾਵ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਤੋਂ ਅਠਾਈ ਸਾਲ ਪਿੱਛੋਂ। ਸ੍ਰੀ ਰਾਮਚੰਦਰ ਜੀ ਦੀ ਛੋਟੀ ਤੋਂ ਛੋਟੀ ਗੱਲ ਨੂੰ ਬੜੀ ਵੱਡੀ ਕਰਾਮਾਤ ਦੇ ਰੂਪ ਵਿੱਚ ਲਿਖਣ ਵਾਲੇ ਤੁਲਸੀਦਾਸ ਜੀ ਨੇ ਕਿਤੇ ਨਹੀਂ ਲਿਖਿਆ ਕਿ ਸ੍ਰੀ ਰਾਮਚੰਦਰ ਜੀ ਜਾਂ ਉਹਨਾਂ ਦੀ ਔਲਾਦ ਦਾ ਯੂਪੀ ਦੇ ਇਲਾਕੇ ਵਿੱਚੋਂ ਬਾਹਰ ਪੰਜਾਬ ਵੱਲ ਨੂੰ ਕਦੇ ਜ਼ਰਾ ਵੀ ਵਾਧਾ ਹੋਇਆ ਹੋਵੇ। ਰਾਮਚਰਿਤਰ ਮਾਨਸ ਵਿੱਚ ਲਵ ਅਤੇ ਕੁਸ਼ ਦੇ ਰਾਜ ਬਾਰੇ ਕੇਵਲ ਇਹੀ ਕੁਝ ਲਿਖਿਆ ਹੈ। ਅਵਧ ਨਿਰਪਤ ਕੁਸ਼ ਕੀਨ ਬਹੋਰੀ, ਸਿੱਖ ਨੀਤ ਪੁਨ ਕਹਿਓ ਨਿਹੋਰੀ। ਭਰਾਤਨ ਪਰ ਸੁਤ ਦਇਆ ਕਰਹੂ, ਰਾਜਨੀਤ ਉਰ ਮਾਹਿ ਧਰੇਹੂ। ਅਰਥ, ਅਯੁੱਧਿਆ ਦਾ ਰਾਜ ਆਪਣੇ ਵੱਡੇ ਪੁੱਤਰ ਕੁਸ਼ ਨੂੰ ਦਿੱਤਾ ਆ ਰਾਜਨੀਤੀ ਸਮਝਾ ਕੇ ਆਖਿਆ, ਹੇ ਪੁੱਤਰ, ਭਰਾਵਾਂ ਤੇ ਦਇਆ ਰੱਖਣੀ ਪਰ ਹਿਰਦੇ ਵਿੱਚ ਰਾਜਨੀਤੀ ਧਾਰਨ ਕਰਨੀ। ਉੱਤਰ ਨਗਰ ਸੋ ਉੱਤਰ ਦੂਰੀ, ਸੁਖ ਸੰਪਦਾ ਜਹ ਅਤ ਰੂਰੀ। ਲਵ ਕਹੰ ਦੀਨ ਕਿਰਪਾ ਨਿਧ ਸਾਈ, ਪਟ ਤਰ ਅਵਧ ਨਗਰ ਨਹਿ ਕੋਈ। ਅਰਥ, ਬਹੁਤ ਦੂਰ ਉੱਤਰ ਪਾਸੇ ਜਿੱਥੇ ਸਭ ਸੁੱਖ ਹਨ, ਲਵ ਨੂੰ ਉੱਥੋਂ ਦਾ ਰਾਜ ਦਿੱਤਾ, ਪਰ ਅਯੁੱਧਿਆ ਸਮਾਨ ਕੋਈ ਨਗਰ ਨਹੀਂ ਹੈ। ਇਸ ਤੋਂ ਅੱਗੇ ਫੌਜ ਆਦਿ ਧਨ ਦੌਲਤ ਨਾਲ ਸਾਰੇ ਪੁੱਤਰਾਂ ਨੂੰ ਨਿਹਾਲ ਕਰਨ ਦੀ ਗੱਲ ਹੀ ਲਿਖੀ ਹੈ, ਜੋ ਇਸ ਪ੍ਰਕਾਰ ਹੈ। ਆਠ ਸਹਸ ਰਥ ਤੁਰੰਗ ਪਚਾਸਾ, ਦਸ ਸਹੰਸਰ ਗਜ ਮਤ ਬਿਲਾਸਾ। ਲਜੈ ਇੰਦਰ ਗਜ ਤਿਨੇ ਬਿਲੋਕੀ, ਦ੍ਰਿਗਪਾਲ ਨਿਜ ਪ੍ਰਭਤਾ ਰੋਕੀ। ਅਰਥ, ਅੱਠ ਹਜ਼ਾਰ ਰਥ, ਪੰਜਾਹ ਹਜ਼ਾਰ ਘੋੜੇ ਅਤੇ ਦਸ ਹਜ਼ਾਰ ਮਤਵਾਲੇ ਹਾਥੀ, ਜਿਨ੍ਹਾਂ ਸਵਾਰੀਆਂ ਨੂੰ ਦੇਖ ਕੇ ਇੰਦਰ ਦੇ ਹਾਥੀ ਵੀ ਲੱਜਿਤ ਹੁੰਦੇ ਸਨ ਅਤੇ ਜਿਨ੍ਹਾਂ ਨੇ ਦਿਗਪਾਲ ਦੀ ਪ੍ਰਭੁਤਾ ਨੂੰ ਵੀ ਤੁੱਛ ਕਰ ਦਿੱਤਾ ਸੀ। ਸਕਰ ਕੁਬੇਰ ਦੇਖ ਸੁਕਚਾਨੇ, ਤਿਨ ਕੀ ਮਹਿਮਾ ਕੌਣ ਬਖਾਨੇ। ਇਕ ਇਕ ਸੁਤਨ ਦੀਨ ਰਘੁਰਾਇਆ, ਬਰਨ ਕੋ ਸਕੈ ਸੁਨੋ ਖਗਰਾਇਆ। ਧਨਦ ਕੋਟ ਸਮ ਭਰੇ ਭੰਡਾਰਾ, ਜਥਾ ਜੋਗ ਕਰ ਭਾਗ ਉਦਾਰਾ। ਅਰਥ, ਉਸ ਬੇਅੰਤ ਧਨ ਨੂੰ ਦੇਖ ਕੇ ਇੰਦਰ ਅਰ ਕੁਬੇਰ ਵੀ ਸ਼ਰਮਿੰਦੇ ਹੁੰਦੇ ਸਨ। ਉਸ ਦੀ ਉਪਮਾ ਕੌਣ ਵਰਣਨ ਕਰ ਸਕਦਾ ਹੈ? ਹੇ ਗਰੁੜ ਜੀ, ਸ੍ਰੀ ਰਾਮ ਜੀ ਨੇ ਹਰ ਇੱਕ ਪੁੱਤਰ ਨੂੰ ਇਤਨਾ ਧਨ ਦਿੱਤਾ ਜੋ ਆਖਿਆ ਨਹੀਂ ਜਾ ਸਕਦਾ। ਉਦਾਰ ਭਗਵਾਨ ਨੇ ਕਰੋੜਾਂ ਦੇ ਸਮਾਨ ਧਨ ਭੰਡਾਰ ਸਾਰਿਆਂ ਪੁੱਤਰਾਂ ਨੂੰ ਜਥਾਯੋਗ ਵੰਡ ਦਿੱਤਾ। ਦੋਹਰਾ। ਸਕਲ ਤਨੇ ਪਰਤੋਸ਼ ਕਰ, ਬਿਦਾ ਕੀਨ ਰਘਬੀਰ। ਬਿਪਰ ਬਿਦਰ ਜਾਚਕ ਸਕਲ, ਲੇ ਬੋਲ ਮਤ ਧੀਰ। ਅਰਥ, ਸ੍ਰੀ ਰਾਮ ਜੀ ਨੇ ਸਾਰਿਆਂ ਪੁੱਤਰਾਂ ਨੂੰ ਪ੍ਰਸੰਨ ਕਰਕੇ ਵਿਦਾ ਕੀਤਾ ਅਤੇ ਫਿਰ ਬ੍ਰਾਹਮਣਾਂ ਅਰ ਭਿਖਾਰੀਆਂ ਨੂੰ ਸੱਦਿਆ। ਗੋਸਵਾਮੀ ਤੁਲਸੀਦਾਸ ਜੀ ਦੀ ਮੌਤ ਸੋਲਾਂ ਸੌ ਤੇਈ ਈਸਵੀ ਵਿੱਚ ਹੋਈ ਸੀ। ਉਸ ਵੇਲੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਕਾਲੀ ਜੋਤ ਦਾ ਪ੍ਰਕਾਸ਼ ਵੰਡ ਰਹੇ ਸਨ। ਜੇ ਲਵ ਜਾਂ ਕੁਸ਼ ਨੇ ਲਾਹੌਰ ਅਤੇ ਕਸੂਰ ਵਰਗੇ ਸ਼ਹਿਰ ਵਸਾਏ ਹੁੰਦੇ ਜਾਂ ਕਿਸੇ ਤਰ੍ਹਾਂ ਨਾਲ ਵੀ ਉਹਨਾਂ ਦੀ ਪੀੜ੍ਹੀ ਗੁਰੂ ਨਾਨਕ ਸਾਹਿਬ ਜੀ ਦੇ ਬੇਦੀ ਖਾਨਦਾਨ ਨਾਲ ਮਿਲਦੀ ਹੁੰਦੀ, ਤਾਂ ਤੁਲਸੀਦਾਸ ਨੇ ਇਸ ਗਾਥਾ ਨੂੰ ਬੜੀ ਵਧਾ ਚੜ੍ਹਾ ਕੇ ਲਿਖਣਾ ਸੀ। ਗੋਸਵਾਮੀ ਵਰਗਾ ਕੱਟੜ ਵਿਚਾਰਾਂ ਵਾਲਾ ਵਿਦਵਾਨ ਬ੍ਰਾਹਮਣ, ਜਿਸ ਦੇ ਬਾਰੇ ਰਾਮਚਰਿਤਰ ਮਾਨਸ ਗ੍ਰੰਥ ਵਿੱਚ ਹੀ ਲਿਖਿਆ ਹੈ ਕਿ ਇੱਕ ਵਾਰੀ ਉਹ ਗੋਪਾਲ ਮੰਦਰ ਵਿੱਚ ਗਏ ਤਾਂ ਧਨੁੱਖ ਬਾਣ ਤੋਂ ਬਿਨਾਂ ਸ੍ਰੀ ਰਾਮ ਸ੍ਰੀ ਕ੍ਰਿਸ਼ਨ ਜੀ ਦੀ ਮੂਰਤੀ ਅੱਗੇ ਨਹੀਂ ਸਨ ਨਿਵੇ। ਕਹਾਂ ਕਹੋ ਛਬ ਅਬ ਆਜ ਕੀ, ਭਲੇ ਬਨੇ ਹੋ ਨਾਥ, ਤੁਲਸੀ ਮਸਤਕ ਤਬ ਨਿਵੇਂ, ਧਨੁਖ ਬਾਣ ਲੋ ਹਾਥ। ਹੇ ਨਾਥ, ਉਂਝ ਤਾਂ ਤੇਰੀ ਅੱਜ ਦੀ ਸੁੰਦਰਤਾ ਅਜਿਹੀ ਸੋਹਣੀ ਬਣੀ ਹੋਈ ਹੈ ਕਿ ਕੁਝ ਕਿਹਾ ਨਹੀਂ ਜਾ ਸਕਦਾ, ਪਰ ਤੁਲਸੀਦਾਸ ਦਾ ਸਿਰ ਤੇਰੇ ਅੱਗੇ ਤਦ ਹੀ ਝੁਕ ਸਕਦਾ ਹੈ ਜੇ ਤੂੰ ਰਾਮ ਰੂਪ ਹੋ ਕੇ ਹੱਥ ਵਿੱਚ ਧਨੁੱਖ ਬਾਣ ਫੜਿਆ ਹੋਵੇ। ਸ੍ਰੀ ਰਾਮ ਜੀ ਦੇ ਅਜਿਹੇ ਕੱਟੜਵਾਦੀ ਭਗਤ, ਉੱਚ ਕੋਟੀ ਦੇ ਵਿਦਵਾਨ ਬ੍ਰਾਹਮਣ ਬਾਰੇ ਇਹ ਸੋਚਿਆ ਵੀ ਨਹੀਂ ਜਾ ਸਕਦਾ ਕਿ ਉਹ ਗੁਰੂ ਨਾਨਕ ਸਾਹਿਬ ਜੀ ਦੇ ਘਰ ਤੋਂ ਪੂਰੀ ਵਾਕਫੀਅਤ ਨਾ ਕਰਦਾ ਹੋਵੇ। ਹਿੰਦੂ ਸਮਾਜ ਵਿੱਚੋਂ ਹੀ ਬ੍ਰਾਹਮਣ ਦੀ ਗੁਰਿਆਈ ਤੋਂ ਬਾਗੀ ਹੋ ਕੇ ਸਤਿਗੁਰਾਂ ਦੇ ਸਿੱਖ ਬਣਦੇ ਜਾ ਰਹੇ ਲੋਕ ਪੁਰੋਹਿਤ ਜੀ ਕੋਲੋਂ ਕਦੋਂ ਝੱਲੇ ਜਾਂਦੇ ਸਨ। ਲਵ ਕੁਸ਼ ਦੀ ਕਹਾਣੀ ਵਿੱਚ ਜਰਾ ਜਿੰਨੀ ਵੀ ਸੱਚਾਈ ਹੁੰਦੀ ਤਾਂ ਉਸ ਨੂੰ ਕਈ ਗੁਣਾ ਵਧਾ ਚੜ੍ਹਾ ਕੇ ਲਿਖਣੋਂ ਗੋਸਵਾਮੀ ਤੁਲਸੀਦਾਸ ਜੀ ਕਦੇ ਨਾ ਟਲਦੇ। ਪਰ ਪੰਜ ਭੂਤਕ ਸਰੀਰ ਵਿੱਚ ਵਿਚਰਦੇ ਸਤਿਗੁਰਾਂ ਦੇ ਸਮੇਂ ਝੂਠ ਨੂੰ ਸੱਚ ਨਹੀਂ ਸੀ ਬਣਾਇਆ ਜਾ ਸਕਦਾ। ਸਪਸ਼ਟ ਹੈ ਕਿ ਇਹ ਸਾਰਾ ਕੁਫਰ ਸੰਨ ਸਤਾਰਾਂ ਸੌ ਅੱਠ ਦੇ ਮਗਰੋਂ ਪ੍ਰਗਟ ਹੋਇਆ ਸੀ।
ਖਟਕਾ ਸਦਾ ਲਈ ਦੂਰ ਕਰ ਲਿਆ। ਲਿਖਾਰੀ ਦੇ ਮਨ ਵਿੱਚ ਦੋ ਖਟਕੇ ਸਨ। ਨੰਬਰ ਇੱਕ, ਬ੍ਰਾਹਮਣ ਦੀ ਆਮਦਨ ਦੇ ਮੁੱਖ ਸਾਧਨ ਵਰ ਸਰਾਪ ਦੇ ਭਰਮ ਦੀ ਗੁਰਮਤਿ ਵਿੱਚ ਭਰਪੂਰ ਖੰਡਨਾ ਵੇਖੀ ਤਾਂ ਆਪਣੀ ਆਮਦਨ ਦੇ ਇਸ ਸਾਧਨ ਲਈ ਸਿੱਖੀ ਵੱਡਾ ਖਤਰਾ ਹੋ ਦਿਸੀ। ਇਸ ਤੌਖਲੇ ਨੂੰ ਖਤਮ ਕਰਨ ਲਈ ਬ੍ਰਾਹਮਣ ਚਾਹੁੰਦਾ ਸੀ ਕਿ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਇਸ ਭਰਮ ਵਿੱਚ ਅਜਿਹੇ ਫਸਾ ਦਿੱਤੇ ਜਾਣ ਕਿ ਵਰਾਂ ਸਰਾਪਾਂ ਵਾਲੇ ਇਸ ਭਰਮ ਵਿੱਚੋਂ ਨਾ ਨਿਕਲ ਸਕਣ। ਨੰਬਰ ਦੋ, ਬ੍ਰਾਹਮਣ ਦਾ ਸਾਰਾ ਯਤਨ ਗੁਰੂ ਨਾਨਕ ਸਾਹਿਬ ਜੀ ਦੇ ਨਿਆਰੇ ਗਿਆਨ ਤੋਂ ਖਲਾਸੀ ਕਰਾਉਣ ਦਾ ਸੀ। ਇੱਧਰ ਸਿੱਖਾਂ ਦੇ ਮਨਾਂ ਵਿੱਚ ਇਹ ਗੱਲ ਪੱਕੀ ਤਰ੍ਹਾਂ ਘਰ ਕਰ ਚੁੱਕੀ ਸੀ ਕਿ ਦਸਾਂ ਹੀ ਸਤਿਗੁਰਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਵਿਚਰਦੀ ਆ ਰਹੀ ਹੈ। ਇਸ ਤਰ੍ਹਾਂ ਦਸ਼ਮੇਸ਼ ਜੀ ਦੀ ਸਾਖਸ਼ਾਤ ਗੁਰੂ ਨਾਨਕ ਸਾਹਿਬ ਜੀ ਹੀ ਹਨ। ਬਿੱਪਰ ਦੇ ਹਿਰਦੇ ਅੰਦਰ ਦੂਜਾ ਵੱਡਾ ਤੌਖਲਾ ਇਹ ਸੀ ਕਿ ਕਿਵੇਂ ਨਾ ਕਿਵੇਂ ਦਸ਼ਮੇਸ਼ ਜੀ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਤੋਂ ਪੂਰੀ ਤਰ੍ਹਾਂ ਅੱਡ ਸਿੱਧ ਕਰ ਦੇਣਾ ਚਾਹੀਦਾ ਹੈ। ਨੋਟ: ਇਸ ਸਚਾਈ ਦਾ ਪਿਛੋਕੜ ਵਿਸਤਾਰ ਨਾਲ ਸਮਝਣ ਲਈ ਪੜ੍ਹੋ bipran ki reet ton sac da marg ਲੜੀ ਦੇ ਪਹਿਲੇ ਭਾਗ ਦੇ ਚੌਥੇ ਕਾਂਡ ਦਾ ਅੱਠਵਾਂ ਲੇਖ, ਕ੍ਰਿਸ਼ਨ ਭਗਵਾਨ ਤੇ ਕਲਗੀਧਰ। ਨੰਬਰ ਤਿੰਨ, ਤੀਜਾ ਖਟਕਾ ਇਹ ਸੀ ਕਿ ਰਾਮਚੰਦਰ ਦੇ ਪੁੱਤਰਾਂ ਲਵ ਤੇ ਕੁਸ਼ ਨੂੰ ਵਰਤ ਕੇ ਸੋਢੀਆਂ ਅਤੇ ਬੇਦੀਆਂ ਵਾਲੇ ਕੁਫਰ ਝਮੇਲੇ ਦਾ ਪਾਜ ਨੰਗਾ ਹੋਣ ਤੇ ਕਿਤੇ ਸਿੱਖ ਕੋਈ ਰੌਲਾ ਨਾ ਖੜ੍ਹਾ ਕਰ ਦੇਣ। ਬ੍ਰਾਹਮਣ ਨੇ ਭਗਵਾਨਾਂ ਅਤੇ ਦੇਵਤਿਆਂ ਦੀ ਜ਼ਬਾਨੀ ਸਾਰਾ ਇਤਿਹਾਸ ਮਿਥਿਹਾਸ ਲਿਖਣ ਸਮੇਂ ਪ੍ਰਭੂ ਕੋਲੋਂ ਵੀ ਆਪਣੀ ਸਿਫਤ ਲਿਖਵਾ ਕੇ ਜਿਵੇਂ ਆਪਣੇ ਆਪ ਨੂੰ ਦੇਵਤਾ ਅਤੇ ਫਿਰ ਭਗਵਾਨ ਬਣਾ ਲਿਆ ਸੀ ਅਤੇ ਨਿਰੋਲ ਆਪਣੀ ਕਲਪਨਾ ਦੀ ਉਪਜ ਭਗਵਾਨਾਂ, ਦੇਵਤਿਆਂ, ਰਿਸ਼ੀਆਂ ਅਥਵਾ ਰਾਜਿਆਂ ਦੀ ਜਿਵੇਂ ਆਪਸ ਵਿੱਚ ਹੋਈ ਵਾਰਤਾਲਾਪ ਲਿਖ ਕੇ ਵੱਡੇ ਤੋਂ ਵੱਡੇ ਝੂਠ ਨੂੰ ਪੂਰੇ ਸੱਚ ਦਾ ਰੂਪ ਦੇ ਕੇ ਉਸ ਨੂੰ ਪੂਜਨੀਕ ਬਣਾ ਲਿਆ ਹੋਇਆ ਸੀ, ਉਹੀ ਅਜ਼ਮਾਇਆ ਹੋਇਆ ਬਚਿੱਤਰ ਲਿਖਣ ਢੰਗ bachittar natak ਤਿਆਰ ਕਰਨ ਵਿੱਚ ਵਰਤਿਆ। ਪੁਰਾਣਿਕ ਗ੍ਰੰਥਾਂ ਦੇ ਲਿਖਣ ਢੰਗ ਵਾਂਗ ਹੀ ਲਿਖਾਰੀ ਦਾ ਨਾਮ ਗੁਪਤ ਰੱਖ ਕੇ ਅਕਾਲ ਪੁਰਖ ਜੀ ਅਤੇ ਦਸ਼ਮੇਸ਼ ਜੀ ਦੀ ਆਪਸੀ ਵਾਰਤਾਲਾਪ ਹੁੰਦੀ ਦਰਸਾ ਕੇ ਆਪਣਾ ਮੰਤਵ ਸਿੱਧ ਕਰ ਲਿਆ। ਕਲਪਨਾ ਦੀ ਉਪਜ ਜਿਸ ਝੂਠ ਦੀ ਮਨੌਤ ਤੋਂ ਗੁਰੂ ਨਾਨਕ ਸਾਹਿਬ ਜੀ ਨੇ gurbani ਦੁਆਰਾ ਰੋਕਿਆ ਸੀ, ਉਹ ਸਾਰੇ ਦਾ ਸਾਰਾ ਮਿੱਥ ਕਥਿਤ ਤੌਰ ਤੇ ਦਸ਼ਮੇਸ਼ ਜੀ ਦੀ ਕਲਮ ਤੋਂ ਲਿਖਿਆ ਦਰਸਾ ਕੇ ਸਿੱਖਾਂ ਦੇ ਧਰਮ ਦਾ ਕੇਵਲ ਹਿੱਸਾ ਹੀ ਨਹੀਂ ਬਣਾ ਲਿਆ, ਸਗੋਂ ਗੁਰੂ ਨਾਨਕ ਸਾਹਿਬ ਜੀ ਅਤੇ ਉਹਨਾਂ ਦੇ ਸੱਤ ਸਰੂਪਾਂ ਨੂੰ ਵੀ ਬ੍ਰਾਹਮਣੀ ਕਲਪਨਾ ਦੀ ਉਪਜ ਕਥਿਤ ਸ੍ਰੀ ਰਾਮ ਜੀ ਦੇ ਵੰਸ਼ਕ ਸਿੱਧ ਕਰ ਲਿਆ। ਅਧਿਆਏ ਸਮਾਪਤੀ ਦੀ ਘੋਸ਼ਣਾ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥ ਵੇਦ ਪਾਠ ਭੇਟ ਰਾਜ ਚਤੁਰਥ ਧਿਆਏ ਸਮਾਪਤ ਮਸਤ ਸ਼ੁਭ ਮਸਤ।
ਅਧਿਆਇ ਪੰਜਵਾਂ। ਸਤਿਗੁਰੂ ਨਾਨਕ ਸਾਹਿਬ ਜੀ ਦੇ ਵਡੇਰੇ ਲਿਖ ਕੇ ਫਿਰ ਉਹਨਾਂ ਬੇਦੀਆਂ ਦੀ ਦੁਰਦਸ਼ਾ। Bachitar natak ਦੇ ਲਿਖਾਰੀ ਜੀ ਨੇ ਲਵੀਆਂ ਨੂੰ ਪਹਿਲਾਂ ਜੰਗ ਵਿੱਚ ਹਾਰੇ ਹੋਏ ਭਗੌੜੇ ਦਿਖਾਇਆ, ਫਿਰ ਉਹਨਾਂ ਨੂੰ ਕਾਂਸ਼ੀ ਵੜ ਕੇ ਵੇਦ ਪਾਠੀ ਬਣਾਇਆ ਅਤੇ ਫਿਰ ਲਵੀਆਂ ਨੂੰ ਜੰਗ ਦੇ ਮੈਦਾਨ ਦੇ ਕਾਇਰ ਦਰਸਾ ਕੇ ਕੇਵਲ ਵੇਦ ਪੜ੍ਹਨ ਨਾਲ ਆਤਮਿਕ ਤੌਰ ਤੇ ਏਡੇ ਉੱਚੇ ਹੋਏ ਦਰਸਾ ਦਿੱਤਾ ਕਿ ਕਰੀਬ ਦੋ ਯੁੱਗ ਪਹਿਲਾਂ ਹੀ ਕੁਸ਼ੀਆਂ ਨੂੰ ਗੁਰਿਆਈ ਦੀ ਬਖਸ਼ਿਸ਼ ਦਾ ਵਰ ਲਿਖਾਰੀ ਅਨੁਸਾਰ ਦੇਣ ਦੀ ਆਤਮਿਕ ਸ਼ਕਤੀ ਵਾਲੇ ਬਣ ਚੁੱਕੇ ਸਨ। ਫਿਰ ਉਹਨਾਂ ਹੀ ਕਥਿਤ ਬ੍ਰਹਮ ਗਿਆਨੀਆਂ ਦੀ ਬੜੀ ਵੱਡੀ ਦੁਰਦਸ਼ਾ ਹੁੰਦੀ ਦਰਸਾਉਣ ਦਾ ਬੜਾ ਘਿਨਾਵਣਾ ਬਿਪਰੀ ਪਾਪ ਕਰਨ ਨੂੰ ਨਾ ਸੰਗਿਆ। ਪਹਿਲਾਂ ਆਪ ਹੀ ਇਹ ਲਿਖ ਕੇ ਕਿ ਭਗਵਾਨ ਆਪਣੇ ਭਗਤਾਂ ਦਾ ਕਦੇ ਵਾਲ ਵੀ ਵਿੰਗਾ ਨਹੀਂ ਹੋਣ ਦਿੰਦਾ, ਪਾਠਕ ਦੇ ਧਾਰਮਿਕ ਵਿਸ਼ਵਾਸ ਵਿੱਚ ਵਾਧਾ ਕੀਤਾ ਅਤੇ ਫਿਰ ਪ੍ਰਭੂ ਪਤੀ ਬਣੇ ਉਸ ਵਿਸ਼ਵਾਸ ਨੂੰ ਲਿਖਾਰੀ ਜੀ ਨੇ ਮਿੱਟੀ ਵਿੱਚ ਰੋਲਿਆ। ਨਾਰਾਜ਼ ਛੰਦ। ਬਹੁਰ ਬਿਖਾਦ ਬਾਧਿਅੰ, ਕਿਨੀ ਨਾ ਤਾਹੇ ਸਾਧਿਅੰ, ਕਰਮ ਕਾਲ ਜਿਉ ਭਈ ਸੁਭੂਮ ਬੰਸ ਤੇ ਗਈ। ਅਰਥ, ਫਿਰ ਮਹਾਗਿਆਨੀ ਬੇਦੀ ਖਾਨਦਾਨ ਵਿੱਚ ਝਗੜਾ ਵੱਧ ਗਿਆ। ਉਸ ਝਗੜੇ ਨੂੰ ਕੋਈ ਵੀ ਨਾ ਹਟਾ ਸਕਿਆ। ਕਾਲ ਮਹਾਰਾਜ ਦੀ ਕਰਮਗਤ ਇਹ ਹੋਈ ਕਿ ਬੇਦੀਆਂ ਕੋਲ ਰਾਜ ਤਾਂ ਕੀ ਰਹਿਣਾ ਸੀ, ਉਹਨਾਂ ਕੋਲੋਂ ਧਰਤੀ ਦਾ ਟੁਕੜਾ ਵੀ ਖੁੱਸ ਗਿਆ। ਦੋਹਰਾ। ਬਿਪਰ ਕਰਤ ਭਏ ਸ਼ੂਦਰ, ਬ੍ਰਿਤ ਛਤਰੀ ਬੈਸਨ ਕਰਮ, ਬੈਸ ਕਰਤ ਛਤਰ ਬ੍ਰਿਤ, ਸ਼ੂਦਰ ਸੋ ਦਿਜ ਕੋ ਧਰਮ। ਅਰਥ, ਬ੍ਰਾਹਮਣ ਸ਼ੂਦਰਾਂ ਦਾ ਕਰਮ ਕਰਨ ਲੱਗ ਪਏ ਅਤੇ ਛਤਰੀਆਂ ਨੇ ਵੈਸ਼ਾਂ ਦੇ ਕਰਮ ਫੜ ਲਏ। ਵੈਸ਼ ਛਤਰੀਆਂ ਵਾਲੇ ਕਰਮ ਕਰਨ ਲੱਗ ਪਏ ਅਤੇ ਸ਼ੂਦਰਾਂ ਨੇ ਬ੍ਰਾਹਮਣਾਂ ਦਾ ਧਰਮ ਫੜ ਲਿਆ। ਲਿਖਾਰੀ ਦੀਆਂ ਨਜ਼ਰਾਂ ਵਿੱਚ ਵਰਨ ਵੰਡ ਵਾਲੇ ਬੰਧਨ ਬੜੀ ਮਹੱਤਤਾ ਬਣੇ ਹੋਏ ਹਨ। ਕਿੱਤਿਆਂ ਵਿੱਚ ਬਦਲੀ ਹੋ ਜਾਣੀ ਉਸ ਲਈ ਬੜਾ ਹੀ ਮੰਦਾ ਕਰਮ ਬਣ ਖਲੋਤਾ ਹੈ। ਪਰ ਗੁਰੂ ਨਾਨਕ ਸਾਹਿਬ ਜੀ ਨੇ ਤਾਂ ਪਹਿਲੇ ਸਰੂਪ ਵਿੱਚ ਹੀ ਚਾਰੇ ਵਰਨ ਇੱਕ ਵਰਨ ਕਰ ਦਿੱਤੇ ਸਨ। ਚਾਰੇ ਪੈਰ ਧਰਮ ਦੇ, ਚਾਰ ਵਰਨ ਇੱਕ ਵਰਨ ਕਰਾਇਆ। ਫਿਰ ਦਸਵੇਂ ਸਰੂਪ ਵਿੱਚ ਆ ਕੇ ਬ੍ਰਾਹਮਣੀ ਵਰਨ ਵੰਡ ਵਾਲੇ ਕਿੱਤਿਆਂ ਦੇ ਬਦਲੇ ਜਾਣ ਦਾ ਕੋਈ ਬੁਰਾ ਕਿਸ ਕਾਰਨ ਮਨਾਉਣਾ ਸੀ? ਅਜਿਹੀ ਕੱਚੀ ਗੱਲ ਨਾਲ ਸਤਿਗੁਰਾਂ ਦਾ ਵਾਸਤਾ ਜੋੜਨਾ ਸਿੱਖੀ ਦਾ ਕਰਮ ਨਹੀਂ ਹੈ ਜੀ। ਉਸ ਮਹਾਬਲੀ ਸੂਰਮੇ ਸਤਿਗੁਰ ਦਾ ਕੋਈ ਮਾੜਾ ਮੋਟਾ ਵਾਸਤਾ ਵੀ ਕਿਵੇਂ ਜੁੜ ਸਕਦਾ ਹੈ, ਜਿਨ੍ਹਾਂ ਦਾ ਆਪਣਾ ਫਰਮਾਨ ਸ੍ਰੀ ਅਕਾਲ ਉਸਤਤ ਵਿੱਚ ਇਸ ਪ੍ਰਕਾਰ ਹੈ: ਕੋ ਭਇਓ ਮੁੰਡਿਆ ਸੰਨਿਆਸੀ, ਕੋਈ ਜੋਗੀ ਭਇਓ, ਕੋ ਬ੍ਰਹਮਚਾਰੀ, ਕੋਈ ਜਤੀ ਅਨੁਮਾਨਬੋ, ਹਿੰਦੂ ਤੁਰਕ ਕੋ ਰਾਫਜ਼ੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਕਰਤਾ ਕਰੀਮ ਸੋਈ ਰਾਜ ਕਰਹੀਮ ਓਈ, ਦੂਸਰੋ ਨਾ ਭੇਦ ਕੋਈ ਭੂਲ ਭ੍ਰਮ ਮਾਨਬੋ। ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ, ਏਕ ਹੀ ਸਰੂਪ ਸਭੈ ਏਕੇ ਜੋਤ ਜਾਣਬੋ। Bachitar natak ਦੀ ਲਿਖਤ ਅੱਗੇ ਇਉਂ ਤੁਰਦੀ ਹੈ। ਚੌਪਈ। ਬੀਸ ਗਾਮ ਤਿਨਕੇ ਰਹਿ ਗਏ, ਜਿਨ ਮੋ ਕਰਤ ਕਿਰਸਾਨੀ ਭਏ। ਬਹੁਤ ਕਾਲ ਇਹ ਭਾਂਤ ਬਿਤਾਇਓ, ਜਨਮ ਸਮੇਂ ਨਾਨਕ ਕੋ ਆਇਓ। ਅਰਥ, ਅਜਿਹੇ ਕਰਮ ਭ੍ਰਿਸ਼ਟ ਹੁੰਦਿਆਂ ਹੀ ਉਹਨਾਂ ਦੇਵੀਆਂ ਦੇ ਕੋਲ ਵੀਹ ਕੁ ਪਿੰਡ ਰਹਿ ਗਏ, ਉਹਨਾਂ ਵਿੱਚ ਉਹ ਜ਼ਿਮੀਂਦਾਰਾ ਕਰਨ ਲੱਗ ਪਏ। ਇਸ ਤਰ੍ਹਾਂ ਬਹੁਤ ਸਾਰਾ ਸਮਾਂ ਗੁਜ਼ਰ ਗਿਆ ਤਾਂ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਾ ਸਮਾਂ ਵੀ ਆ ਗਿਆ। ਗੁਰੂ ਨਾਨਕ ਸਾਹਿਬ ਜੀ ਦਾ ਜੱਦੀ ਪਿੰਡ ਡੇਰਾ ਸਾਹਿਬ ਤਰਨਤਾਰਨ ਤਹਿਸੀਲ ਦੇ ਸਰਹਾਲੀ ਥਾਣੇ ਵਿੱਚ ਹੈ। ਉਸ ਪਿੰਡ ਦੇ ਸਾਰੇ ਵਸਨੀਕ ਜੱਟ ਜ਼ਿਮੀਂਦਾਰ ਹਨ ਅਤੇ ਨੇੜੇ ਤੇੜੇ ਬੇਦੀਆਂ ਦੀ ਜ਼ਿਮੀਂਦਾਰੀ ਵਾਲਾ ਹੋਰ ਕੋਈ ਪਿੰਡ ਨਹੀਂ ਹੈ। ਪਤਾ ਨਹੀਂ ਬੇਦੀਆਂ ਦੇ ਉਹ ਵੀਹ ਗਾਮ ਕਿਹੜੇ ਇਲਾਕੇ ਵਿੱਚ ਹਨ। ਉਹਨਾਂ ਵੀਹਾਂ ਪਿੰਡਾਂ ਵਿਚਲੀ ਜ਼ਿਮੀਂਦਾਰੀ ਦਾ ਜੇ ਭੋਗ ਪੈ ਗਿਆ ਸੀ ਤਾਂ ਲਿਖਾਰੀ ਨੂੰ ਲਿਖਦਿਆਂ ਕੀ ਕਾਣ ਸੀ? ਝੂਠੀ ਗੱਲ ਦੇ ਨੰਗੇਜ਼ ਦਾ ਕਿਹੜਾ-ਕਿਹੜਾ ਪਾਸਾ ਢੱਕਿਆ ਜਾ ਸਕਦਾ ਸੀ? ਗੰਭੀਰ ਸ਼ੰਕੇ। ਨਾਟਕ ਨੂੰ ਉਚੇਚੀ ਢੰਗ ਦਾ ਬਚਿੱਤਰ ਅਤੇ ਦੁਖਦਾਈ ਮੋੜ ਦਿੱਤੇ ਜਾਣ ਤੋਂ ਹੇਠ ਲਿਖੇ ਸ਼ੰਕੇ ਉਪਜਦੇ ਹਨ। ਭਾਗ ਊੜਾ। ਵੇਦ ਪਾਠੀ ਹੋ ਜਾਣ ਦੇ ਕਾਰਨ ਦਿਵ ਦ੍ਰਿਸ਼ਟੀ ਵਾਲੀ ਉੱਚੀ ਆਤਮਿਕ ਅਵਸਥਾ ਦੇ ਮਾਲਕ ਬਣ ਚੁੱਕੇ ਬੇਦੀ ਫਿਰ ਮਾਇਆ ਦੇ ਮੋਹ ਵਿੱਚ ਫਸ ਕੇ, ਕ੍ਰੋਧ ਆਦਿ ਵਿਕਾਰਾਂ ਵਿੱਚ ਫਸ ਕੇ ਆਚਾਰ ਤੋਂ ਏਡੇ ਢਿੱਲੇ ਪੈ ਗਏ ਸਨ ਕਿ ਵਿਚਾਰਵਾਨਾਂ ਵਾਂਗ ਆਪਸ ਵਿਚਲੇ ਝਗੜੇ ਨਾ ਮੁਕਾ ਸਕੇ ਅਤੇ ਰਾਜ ਭਾਗ ਤਬਾਹ ਕਰਵਾ ਕੇ ਕੰਗਾਲ ਹੋ ਗਏ। ਬ੍ਰਾਹਮਣ ਨੇ ਪੁਰਾਣਾਂ ਆਦਿ ਹਿੰਦੂ ਧਰਮ ਦੀਆਂ ਪੁਸਤਕਾਂ ਵਿੱਚ ਵੈਰ ਵਿਰੋਧ ਅਤੇ ਲੜਾਈ ਝਗੜੇ ਵਾਲੀ ਜਿਹੜੀ ਰੁਚੀ ਦੇਵਤਿਆਂ ਅਤੇ ਦੈਂਤਾਂ ਵਿੱਚ ਦਰਸਾਈ ਹੋਈ ਹੈ, ਲਵ ਕਸ਼ੂ ਦੀ ਕਥਿਤ ਸੰਤਾਨ ਬੇਦੀਆਂ ਤੇ ਸੋਢੀਆਂ ਨੂੰ ਵੀ ਉਸੇ ਵੈਰ ਵਿਰੋਧ ਅਤੇ ਫਜ਼ੂਲ ਦੇ ਝਗੜੇ ਝਾਂਗਿਆਂ ਵਿੱਚ ਫਸੇ ਦਰਸਾਇਆ ਹੈ। ਭਾਗ ਐੜਾ। ਕੀ ਕਾਰਨ ਹੈ ਕਿ ਉਹਨਾਂ ਹੀ ਬੇਦੀਆਂ ਦੀ ਆਤਮਿਕ ਹਾਲਤ ਇੰਨੀ ਗਿਰਾਵਟ ਵਾਲੀ ਦਰਸਾਈ ਜਾ ਰਹੀ ਹੈ, ਜਿਨ੍ਹਾਂ ਬਾਰੇ ਪਹਿਲਾਂ ਤੋਂ ਪਤਾ ਹੈ ਕਿ ਉਹਨਾਂ ਦੇ ਘਰ ਪਰਮ ਆਤਮਾ ਗੁਰੂ ਨਾਨਕ ਜੀ ਮਹਾਰਾਜ ਨੇ ਜਨਮ ਲੈਣਾ ਸੀ? ਭਾਗ ਈੜੀ। ਕੀ ਲਿਖਾਰੀ ਕੋਈ ਚਲਾਕ ਬ੍ਰਾਹਮਣ ਹੀ ਤਾਂ ਨਹੀਂ ਹੈ ਜੋ ਇਹ ਦੱਸ ਰਿਹਾ ਹੈ ਕਿ ਬੇਦੀ ਕੁਲ ਉਂਝ ਤਾਂ ਅਜਿਹੀ ਪਦਵੀ ਦੇ ਕਾਬਲ ਨਹੀਂ ਸੀ, ਰਹੀ ਹੋਈ, ਪਰ ਕਿਉਂਕਿ ਉਹਨਾਂ ਨੇ ਵੇਦਾਂ ਦਾ ਪਾਠ ਕੀਤਾ ਹੋਇਆ ਸੀ, ਇਸ ਕਾਰਨ ਉਸ ਕੁਲ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਹੋਣਾ ਜ਼ਰੂਰੀ ਬਣ ਗਿਆ ਸੀ। ਭਾਗ ਸੱਸਾ, ਕੀ ਕਾਰਨ ਹੈ ਕਿ ਉਸੇ ਰਾਮ ਜੀ ਦੀ ਔਲਾਦ ਦਾ ਅਜਿਹਾ ਮੰਦਾ ਹਾਲ ਹੁੰਦਾ ਦਰਸਾਇਆ ਜਾ ਰਿਹਾ ਹੈ, ਜਿਸ ਰਾਮ ਨੂੰ ਸ੍ਰਿਸ਼ਟੀ ਦਾ ਵਿਧਾਤਾ ਅਤੇ ਕਣ ਕਣ ਵਿੱਚ ਰਮਿਆ ਹੋਇਆ ਪਰਮਾਤਮਾ, ਕਰਤਾ ਤੇ ਪਾਲਕ ਸਾਰੇ ਹਿੰਦੂ ਗ੍ਰੰਥਾਂ ਵਿੱਚ ਲਿਖਿਆ ਹੈ? ਆਪਣੇ ਇਸ ਦੀ ਹੇਠੀ ਕਰਨ ਦੀ ਦਲੇਰੀ ਕੇਵਲ ਅਤੇ ਕੇਵਲ ਬ੍ਰਾਹਮਣ ਵਿੱਚ ਹੀ ਹੈ। ਇਸ ਸੱਚਾਈ ਨੂੰ ਪੁਸਤਕ ਦੇ ਪਹਿਲੇ ਭਾਗ ਵਿੱਚ ਹਿੰਦੂਆਂ ਦੇ ਧਰਮ ਗ੍ਰੰਥਾਂ ਵਿਚਲੀਆਂ ਕਈ ਉਦਾਹਰਨਾਂ ਦੇ ਕੇ ਬੜੇ ਵਿਸਥਾਰ ਨਾਲ ਸਪਸ਼ਟ ਕੀਤਾ ਗਿਆ ਹੈ। ਦਾਸ ਦੇ ਵਿਚਾਰ ਅਨੁਸਾਰ ਸ਼ਾਹੀ ਪਰਿਵਾਰ ਨੂੰ ਗਰੀਬੀ ਦੀ ਹਾਲਤ ਤੱਕ ਲਿਜਾਉਣ ਦੀ ਲੋੜ ਦਾ ਕਾਰਨ ਇਹ ਹੈ ਕਿ ਰਾਮ, ਕ੍ਰਿਸ਼ਨ ਅਥਵਾ ਮਹਾਤਮਾ ਬੁੱਧ ਵਾਂਗ ਗੁਰੂ ਨਾਨਕ ਨਿਰੰਕਾਰੀ ਜੀ ਕਿਸੇ ਰਾਜ ਘਰਾਣੇ ਵਿੱਚ ਨਹੀਂ ਸਨ ਜਨਮੇ। ਲਵੀਆਂ ਦੇ ਸ਼ਾਹੀ ਖਾਨਦਾਨ ਨੂੰ ਫਿਰ ਦਰਮਿਆਨੇ ਗੁਜ਼ਾਰੇ ਵਾਲੇ ਪਟਵਾਰੀ ਪਰਿਵਾਰ ਦੀ ਹਸਤੀ ਤੱਕ ਲਿਆਉਣਾ ਸੀ, ਪਰ ਬੇਦੀਆਂ ਤੇ ਸੋਢੀਆਂ ਦੇ ਆਚਰਣ ਵਿੱਚ ਗਿਰਾਵਟ ਆ ਗਈ ਦਰਸਾਉਣ ਦਾ ਕਾਰਨ ਤਾਂ ਉਹੀ ਸੱਜਣ ਦੱਸ ਸਕਦੇ ਹਨ ਜਿਹੜੇ ਸਾਰਾ ਝੂਠ ਅਤੇ ਅਸ਼ਲੀਲਤਾ ਦਸ਼ਮੇਸ਼ ਜੀ ਦੇ ਪਾਵਨ ਨਾਮਨੇ ਨਾਲ ਮੜ੍ਹੀ ਰੱਖਣ ਲਈ ਸਾਰਾ ਯਤਨ ਲਾ ਰਹੇ ਹਨ। ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ, ਮੇਘ ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ ਦੇਖ ਤਾਸ ਉਠ ਧਾਵੈ। ਪੰਨਾ ਦੋ ਸੌ ਉੱਨੀ। ਤੀਸਰੇ ਨਿਰਮਲ ਪੰਥ ਦੀ ਸਥਾਪਨਾ, ਸਚਾਈ ਸਿਰ ਚੜ੍ਹ ਬੋਲੀ। ਜਦੋਂ ਕਹਾਣੀ ਠੀਕ ਟਿਕਾਣੇ ਤੇ ਆ ਪੁੱਜੀ ਤਾਂ ਲਿਖਾਰੀ ਜੀ ਲਿਖਦੇ ਹਨ, ਦੋਹਰਾ, ਤਿੰਨ ਬੇਦੀਆਂ ਕੀ ਕੁਲ ਬਿਖੈ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ ਜੈ ਜੈ ਭਏ ਸਹਾਇ। ਅਰਥ, ਉਹਨਾਂ ਖੱਜਲ ਖੁਆਰ ਹੁੰਦੇ ਫਿਰਦੇ ਬੇਦੀਆਂ ਦੀ ਕੁੱਲ ਵਿੱਚ ਸੰਮਤ ਪੰਦਰਾਂ ਸੌ ਛੱਬੀ ਬਿਕਰਮੀ ਕੱਤਕ ਦੀ ਪੂਰਨਮਾਸ਼ੀ ਬੁੱਧਵਾਰ ਸ੍ਰੀ ਗੁਰੂ ਨਾਨਕ ਰਾਏ ਪਾਤਸ਼ਾਹ ਪ੍ਰਗਟ ਹੋਏ, ਜਿਨ੍ਹਾਂ ਨੇ ਸਾਰੇ ਸਿੱਖਾਂ ਨੂੰ ਸੁੱਖ ਦਿੱਤੇ ਅਤੇ ਜਿੱਥੇ ਕਿਸੇ ਸਿੱਖ ਨੂੰ ਭੀੜ ਪਈ ਉੱਥੇ ਹੀ ਉਸਦੇ ਸਹਾਈ ਹੋਏ। ਪਾਠਕ ਸੱਜਣ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਇਤਿਹਾਸ ਵੱਲ ਨਜ਼ਰ ਮਾਰਨਗੇ ਤਾਂ ਵੇਖਣਗੇ ਕਿ ਲਿਖਾਰੀ ਦਾ ਇਹ ਲਿਖਣਾ ਮੁੱਢੋਂ ਹੀ ਨਿਰਮੂਲ ਹੈ ਕਿ ਸਤਿਗੁਰੂ ਜੀ ਕੇਵਲ ਆਪਣੇ ਸਿੱਖਾਂ ਦੇ ਹੀ ਸਹਾਈ ਹੁੰਦੇ ਰਹੇ ਸਨ। ਗੁਰਦੇਵ ਜੀ ਜਿਨ੍ਹਾਂ ਕੋਲ ਲੰਮੇ ਅਤੇ ਬਿਖੜੇ ਪੈਂਡੇ ਮਾਰ ਕੇ ਵੱਡੀਆਂ ਖੇਚਲਾਂ ਨਾਲ ਪੁੱਜਦੇ ਰਹੇ, ਉਹਨਾਂ ਵਿੱਚੋਂ ਤੁਲੰਬੇ ਵਿੱਚ ਠੱਗੀ ਅਤੇ ਮਾਰ ਧਾੜ ਦਾ ਅੱਡਾ ਬਣਾਈ ਬੈਠੇ ਸੱਜਣ ਮਨੁੱਖਾਂ ਦੇ ਮਾਸ ਨਾਲ ਢਿੱਡ ਭਰਨ ਵਾਲਾ ਕੌਡੇ ਭੀਲ ਕੋਲ ਭੂਮੀਆਂ ਚੋਰ ਅਤੇ ਕਾਤਲ ਠੱਗਾਂ ਦੇ ਡੇਰੇ, ਫੋਕਟ ਕਰਮ ਕਾਂਡਾਂ ਵਿੱਚ ਫਸੇ ਹਿੰਦੂਆਂ ਦੇ ਤੀਰਥਾਂ ਤੇ, ਸਿੱਧਾਂ ਜੋਗੀਆਂ ਦੇ ਡੇਰਿਆਂ ਤੇ, ਦੂਰ ਦੁਰਾਡੇ ਦੇ ਮੁਸਲਮਾਨ ਦੇਸਾਂ ਵਿੱਚ ਪੁੱਜ ਕੇ ਕੇਵਲ ਉਹਨਾਂ ਦੇ ਹੀ ਸਹਾਈ ਹੁੰਦੇ ਨਜ਼ਰ ਆਉਣਗੇ ਜਿਹੜੇ ਆਤਮਿਕ ਰੋਗਾਂ ਤੋਂ ਦੁਖੀ ਸਨ। ਇਹ ਬੋਲੀ ਕੇਵਲ ਬਿਪਰ ਦੀ ਹੈ ਕਿ ਸਤਿਗੁਰੂ ਜੀ ਸੰਤਾਂ ਦੇ ਸਹਾਈ ਹੁੰਦੇ ਸਨ ਅਤੇ ਅਸੰਤਾਂ ਦੇ ਵੈਰੀ ਸਨ। ਚੌਪਈ। ਤਿਨ ਇਹ ਕਲ ਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਜੋ ਤਾਂ ਕੇ ਮਾਰਗ ਮੈਂ ਆਏ, ਤੇ ਕਬਹੂ ਨਹੀਂ ਪਾਪ ਸੰਤਾਏ। ਜੇ ਜੇ ਪੰਥ ਤਵਨ ਕੇ ਪਰੇ, ਪਾਪ ਤਾਪ ਤਿਨ ਕੇ ਪ੍ਰਭ ਹਰੇ। ਦੂਖ ਭੂਖ ਕਬਹੂ ਨਾ ਸੰਤਾਏ, ਜਾਲ ਕਾਲ ਕੇ ਬੀਚ ਨਾ ਆਏ। ਅਰਥ, ਇਸ ਸਿੱਖ ਧਰਮ ਨੂੰ ਉਹਨਾਂ ਸਤਿਗੁਰੂ ਨਾਨਕ ਸਾਹਿਬ ਜੀ ਨੇ ਕਲ ਵਿੱਚ ਕਲਯੁੱਗ ਵਿੱਚ ਤੋਰਿਆ ਹੈ। ਸਾਰੇ ਸਾਧਨਾਂ ਨੂੰ ਸਫਲਾ ਕਰਨ ਦਾ ਰਾਹ ਦੱਸਿਆ ਹੈ। ਜੋ ਪੁਰਸ਼ ਉਹਨਾਂ ਸਤਿਗੁਰਾਂ ਦੇ ਪੰਥ ਸਿੱਖ ਧਰਮ ਵਿੱਚ ਆਏ ਹਨ, ਉਹਨਾਂ ਨੂੰ ਪਾਪ ਕਦੇ ਨਹੀਂ ਸਤਾਏਗਾ। ਜਿਹੜੇ ਜਿਹੜੇ ਪੁਰਸ਼ ਉਹਨਾਂ ਦੇ ਪੰਥ ਵਿੱਚ ਪ੍ਰਾਪਤ ਹੋਏ ਹਨ, ਉਹਨਾਂ ਦੇ ਪਾਪ ਪ੍ਰਭੂ ਨੇ ਦੂਰ ਕਰ ਦਿੱਤੇ ਹਨ। ਉਹਨਾਂ ਨੂੰ ਕਦੇ ਦੁੱਖ, ਭੁੱਖ, ਕਲੇਸ਼ ਵੀ ਨਹੀਂ ਹੁੰਦਾ, ਨਾ ਉਹ ਕਾਲ ਦੀ ਫਾਂਸੀ ਵਿੱਚ ਆਉਂਦੇ ਹਨ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਲਿਖਾਰੀ ਆਪ ਮੰਨ ਗਿਆ ਹੈ ਕਿ ਪੰਦਰਵੀਂ ਈਸਵੀ ਸਦੀ ਵਿੱਚ ਪ੍ਰਗਟੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਅਜਿਹਾ ਧਰਮ ਚਲਾ ਲਿਆ ਸੀ ਜਿਸ ਦੇ ਕਾਰਨ ਲੋਕ ਪਾਪ ਰਹਿਤ ਅਤੇ ਸੁਖੀ ਹੋ ਗਏ ਸਨ। ਗੁਰੂ ਨਾਨਕ ਸਾਹਿਬ ਜੀ ਦੇ ਚਲਾਏ ਧਰਮ ਵਿੱਚ ਆਏ ਸਿੱਖ ਸੰਸਾਰੀ ਦੁੱਖਾਂ, ਭੁੱਖਾਂ ਅਤੇ ਮੌਤ ਵਰਗੇ ਭਿਆਨਕ ਕਲੇਸ਼ਾਂ ਦੇ ਡਰ ਤੋਂ ਵੀ ਮੁਕਤ ਹੋ ਗਏ ਸਨ। ਭਾਵ ਇਹ ਕਿ ਗੁਰੂ ਨਾਨਕ ਸਾਹਿਬ ਜੀ ਨੇ ਪਹਿਲੇ ਸਰੂਪ ਸਮੇਂ ਹੀ ਹਰ ਪੱਖੋਂ ਨਿਆਰਾ ਧਰਮ ਚਲਾ ਲਿਆ ਸੀ। ਅਸੀਂ ਵੇਖਾਂਗੇ ਕਿ ਅੱਗੇ ਜਾ ਕੇ ਇਸੇ ਗਾਥਾ ਵਿੱਚ ਸ੍ਰੀ ਗੁਰੂ ਰਾਮਦਾਸ ਚੌਥੇ ਗੁਰਦੇਵ ਜੀ ਤੋਂ ਅਗਾਂਹ ਛੇ ਗੁਰੂ ਸਰੂਪਾਂ ਨਾਲ ਗੁਰੂ ਨਾਨਕ ਜੀ ਦਾ ਕੋਈ ਵੀ ਸਬੰਧ ਨਹੀਂ ਰਹਿਣ ਦਿੱਤਾ ਜਾਂਦਾ। ਖਾਸ ਕਰਕੇ ਬਾਕੀ ਨੌ ਗੁਰੂ ਸਰੂਪਾਂ ਤੋਂ ਦਸ਼ਮੇਸ਼ ਜੀ ਨੂੰ ਪੂਰੀ ਤਰ੍ਹਾਂ ਨਿਖੇੜ ਲਿਆ ਜਾਂਦਾ ਹੈ। ਪਹਿਲਾਂ ਅਕਾਲ ਪੁਰਖ ਬਾਚ ਵਿੱਚ ਸਭ ਤੇ ਆਪਣਾ ਨਾਮ ਜਪਾਇਓ, ਸਤ ਨਾਮ ਕਾਹੂ ਨਾ ਦ੍ਰਿੜਾਇਓ, ਸਭ ਆਪਣੀ ਆਪਣੀ ਉਰਝਾਨਾ, ਪਾਰ ਬ੍ਰਹਮ ਕਾਹੂ ਨਾ ਪਛਾਨਾ। ਇਹ ਸਾਰੇ ਬਚਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਇੱਕ ਅਕਾਲ ਦੀ ਪੂਜਾ ਵਾਲੀ ਨਿਆਰੀ ਅਤੇ ਦ੍ਰਿੜ ਸਚਾਈ ਦੀ ਖੰਡਨਾ ਕਰ ਰਹੇ ਹਨ ਅਤੇ ਫਿਰ ਸਿੱਧਾ ਦਸ਼ਮੇਸ਼ ਜੀ ਦੀ ਜ਼ਬਾਨੀ ਇਉਂ ਲਿਖਿਆ ਜਾਂਦਾ ਹੈ। ਜੇ ਜੇ ਭਏ ਪਹਿਲ ਅਵਤਾਰਾ, ਆਪ ਆਪ ਤਿਨ ਜਾਪ ਉਚਾਰਾ, ਪ੍ਰਭ ਦੋਖੀ ਕੋਈ ਨਾ ਬਿਦਾਰਾ, ਧਰਮ ਕਰਨ ਕੋ ਰਾਹ ਨਾ ਡਾਰਾ। ਅਰਥ, ਪਹਿਲੇ ਜਿਹੜੇ ਜਿਹੜੇ ਅਵਤਾਰ ਹੋਏ ਹਨ, ਉਹਨਾਂ ਸਭਨਾਂ ਨੇ ਜਗਤ ਪਾਸੋਂ ਆਪੋ ਆਪਣਾ ਜਾਪ ਜਪਵਾਇਆ ਹੈ। ਕਿਸੇ ਨੇ ਵੀ ਪ੍ਰਭੂ ਦੇ ਵਿਰੋਧੀ ਨੂੰ ਨਾਸ਼ ਨਹੀਂ ਕੀਤਾ ਤੇ ਨਾ ਹੀ ਜਗਤ ਨੂੰ ਧਰਮ ਕਰਮ ਦੇ ਰਸਤੇ ਪਾਇਆ ਹੈ। ਇਹਨਾਂ ਬੋਲਾਂ ਵਿਚਲੇ ਪਹਿਲ ਅਵਤਾਰਾ ਦਾ ਨਿਰਸੰਦੇਹ ਸਪਸ਼ਟ ਭਾਵ ਇਹੀ ਬਣਦਾ ਹੈ ਕਿ ਦਸ਼ਮੇਸ਼ ਜੀ ਤੋਂ ਇੱਕ ਸੌ ਸਤਾਨਵੇਂ ਸਾਲ ਪਹਿਲਾਂ ਹੋਏ ਸ੍ਰੀ ਗੁਰੂ ਨਾਨਕ ਸਾਹਿਬ ਜੀ ਸਮੇਤ ਸਾਰੇ ਰੱਬੀ ਅਵਤਾਰਾਂ, ਪੈਗੰਬਰਾਂ, ਮਹਾਂਪੁਰਖਾਂ ਦੀ ਗੱਲ ਸਪਸ਼ਟ ਹੈ। ਏਡੀ ਸਪਸ਼ਟ ਗੱਲ ਦੇ ਹੁੰਦਿਆਂ ਵੀ ਬੜੀ ਕੁਟਲਤਾ ਨਾਲ ਇਹ ਕਿਹਾ ਜਾਂਦਾ ਹੈ, ਕਿਉਂਕਿ ਦਸੇ ਪਾਤਸ਼ਾਹੀਆਂ ਗੁਰੂ ਨਾਨਕ ਸਾਹਿਬ ਜੀ ਦਾ ਹੀ ਰੂਪ ਸਨ। ਇਸ ਕਾਰਨ ਪਹਿਲੇ ਅਵਤਾਰਾਂ ਦਾ ਅਰਥ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲੇ ਅਵਤਾਰ ਹਨ। ਗ੍ਰੰਥ ਦੇ ਲਿਖਣ ਤੋਂ ਸਪਸ਼ਟ ਹੋ ਰਿਹਾ ਹੈ ਕਿ ਸ੍ਰੀ ਗੁਰੂ ਨਾਨਕ ਸਾਹਿਬ ਜੀ ਬਾਰੇ ਗੱਲ ਮੁਕਾ ਕੇ ਦਸ਼ਮੇਸ਼ ਜੀ ਨੇ ਅੱਡਰੇ ਤੌਰ ਤੇ ਆਪਣੀ ਕਥਾ ਬਖਾਨੂ ਸਿਰਲੇਖ ਹੇਠ ਹਰ ਪੱਖੋਂ ਨਿਵੇਕਲੀ ਆਪਣੀ ਜਨਮ ਕਥਾ ਦੱਸਣੀ ਆਰੰਭ ਕੀਤੀ ਹੋਈ ਹੈ। ਪਰ ਕੁਟਲਤਾ ਵਿੱਚ ਨਿਪੁੰਨ ਪੁਰੋਹਿਤ ਦੇ ਚੇਲੇ ਗੁਰਸਿੱਖਾਂ ਦੀ ਧਾਰਮਿਕ ਵਿਸ਼ਵਾਸ ਵਾਲੀ ਰੁਚੀ ਨੂੰ ਵਰਤਣ ਲਈ ਭਰਮਾਊ ਬੋਲਾਂ ਦਾ ਜਾਲ ਸੁੱਟ ਰਹੇ ਹਨ। ਸਧਾਰਨ ਸਿੱਖ ਇਸ ਸੁੱਟਵੇਂ ਜਾਲ ਵਿੱਚ ਫਸਣੋਂ ਨਹੀਂ ਬਚ ਸਕਿਆ। ਹਿੰਦੂ ਵਾਂਗ ਸਿੱਖ ਨੇ ਵੀ ਝੂਠ ਨੂੰ ਸੱਚ ਮੰਨ ਕੇ ਉਸ ਦੀ ਪੂਜਾ ਕਰਨੀ ਆਰੰਭ ਦਿੱਤੀ। ਯੂਪੀ ਦੀਆਂ ਬਰਫ਼ਾਂ ਵਿੱਚ ਦਸ਼ਮੇਸ਼ ਜੀ ਦਾ ਤਪ ਸਥਾਨ ਮਿੱਥ ਕੇ ਤੀਰਥ ਬਣਾ ਲਿਆ। ਪਹਾੜ ਨਾਲੋਂ ਵੱਡਾ ਝੂਠ ਪੂਰਾ ਸੱਚ ਮੰਨ ਲਿਆ ਗਿਆ। ਕਿਤਾਬ bipran ki reet ton sac da marg, ਭਾਗ ਦਸਵਾਂ ਊੜਾ, ਲੇਖਕ ਸਰਦਾਰ ਗੁਰਬਖਸ਼ ਸਿੰਘ kalaafghana। ਤੁਸੀਂ ਸੁਣ ਰਹੇ ਸੀ ਭਾਗ ਸੱਤਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।